ਉਹ ਮਹਾਰਾਜ, ਮੈਂ ਕਿਉਂ SHO ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। DGP ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ Gursimran Singh Mand ਰੁਕਿਆ ਜਾ ਰਿਹਾ। ਆ ਜਾਓ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਗੁਰੂ ਜੀ ਖੜ ਕੇ ਕੋਈ ਗੱਲ ਨਹੀਂ, ਜਿਹੜੀ ਗੱਲ ਤੁਸੀਂ ਕੋਈ ਗੱਲ ਕਰ ਲਓ, ਮੈਂ ਕਰ
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ, ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ। ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ, ਮੈਂ ਥਾਣੇ ਜਾਣਾ।
ਉਹ ਨਹੀਂ ਗੁਰੂ, ਉਹ ਗੱਲ ਤਾਂ ਸੁਣੋ।
ਹਾਂ, ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ? ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਰੁਕ ਜਾਓ ਸਰ, ਉਹ ਮੈਂ ਗੱਲ ਕਰਾਉਂਦਾ ਸਰ,
ਨਹੀਂ, ਰੁਕਣਾ ਕਿਉਂ? ਉਹ ਯਾਰ, ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ ਯਾਰ। ਮੈਨੂੰ ਧੱਕੇ ਕਿਉਂ ਮਾਰ ਰਹੇ ਯਾਰ?
ਭੇਜ ਦੋ ਸਰ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ ਗੁਰੂ ਜੀ, ਰੁਕ ਜਾਓ ਇੱਕ ਮਿੰਟ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਕੋਈ ਐਸਾ ਹੀ ਪਰਚਾ ਜਨਾਬ।
ਮੈਂ ਕਿਉਂ ਰੁਕਾਂ ਯਾਰ?
ਉਹ ਸਰ ਗੱਲ ਤਾਂ ਸੁਣੋ।
ਮੇਰਾ ਕਿਉਂ ਯਾਰ? ਸਰ,
ਉਹ ਯਾਰ ਆ ਜਾਓ ਯਾਰ, ਕਿੱਥੇ ਕਹੋ ਤੁਸੀਂ ਯਾਰ?
ਮੈਨੂੰ ਕਿਉਂ ਰੋਕਿਆ ਯਾਰ? ਆ ਨਹੀਂ, ਮੈਨੂੰ ਕਿਉਂ ਰੋਕਿਆ ਯਾਰ?
ਤੇ ਕੱਲਾ ਹੀ ਆ ਮੈਂ, ਆ ਜਾਓ ਯਾਰ।
ਦੱਸੋ।
ਉਹ ਆ ਜਾਓ ਸਰ, ਉਹ ਜਾ ਰਹੀ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਸਪੀਕਰ ਹੁਣ ਨਹੀਂ ਰੋਕਦੇ
ਪੁਰਬ ਸਿੱਖਾਂ ਦਾ, ਤੁਸੀਂ Punjab Police ਸਿੱਖ ਵਿਰੋਧੀ ਹੈ?
ਕੋਈ ਗੱਲ ਐਸ ਨਾ ਜੀ ਨਾ
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ।
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ 2 ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ। ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ?
ਸੈਂਟਰ ਵਿਸ਼ਵਾਸ ਨਹੀਂ ਆ।
ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਣੀ ਰੋਟੀ ਪਾਣੀ ਨਹੀਂ ਕਮਾਉਣੀ? ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ।
ਘਰੋਂ ਬਾਹਰ ਨਿਕਲਣ ਤੇ Gursimran Singh Mand ਦੀ ਪੁਲਿਸ ਵਾਲਿਆਂ ਦੇ ਨਾਲ ਹੋ ਗਈ ਬਹਿਸ। ਤੁਹਾਨੂੰ ਦੱਸ ਦਈਏ ਕਿ ਕਾਂਗਰਸੀ ਨੇਤਾ Gursimran Singh Mand ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਜਾਣ ਦੇ ਲਈ ਘਰੋਂ ਬਾਹਰ ਨਿਕਲੇ, ਤਾਂ ਜਦੋਂ ਘਰੋਂ ਬਾਹਰ ਨਿਕਲੇ ਤਾਂ ਪੁਲਿਸ ਨੇ ਉਸ ਨੂੰ ਰੋਕ ਲਿਆ, ਤੇ ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ Gursimran Singh Mand ਦੀ ਪੁਲਿਸ ਵਾਲਿਆਂ ਦੇ ਨਾਲ ਬਹਿਸ ਹੋ ਗਈ ਤੇ ਪੁਲਿਸ ਵਾਲਿਆਂ ਨੂੰ ਕਹਿਣ ਲੱਗੇ ਕਿ ਤੁਸੀਂ ਕਿਉਂ ਰੋਕਦੇ ਹੋ, ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ। ਤੁਹਾਨੂੰ ਦੱਸ ਦਈਏ ਕਿ Gursimran Singh Mand ਨੂੰ ਲਗਾਤਾਰ ਥ੍ਰੈਟ ਆ ਚੁੱਕੇ ਨੇ, ਜਿਸ ਤੇ ਚੱਲਦਿਆਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ ਤੇ ਜਦੋਂ ਅੱਜ ਘਰੋਂ ਬਾਹਰ ਨਿਕਲੇ ਤਾਂ ਪੁਲਿਸ ਵਾਲਿਆਂ ਦੇ ਨਾਲ ਉਹਨਾਂ ਦੀ ਬਹਿਸ ਹੋ ਗਈ।
ਹਾਂਜੀ ਵਧੀਆ, ਤੁਸੀਂ ਨਾ ਆਪ ਚੌਕੀ ਤੋਂ ਆਇਆ, ਗੱਲ ਕਰ ਲਈ ਚਾਹ ਨਾਲ।
ਕਿਹੜਾ ਥਾਣੇ ਚੋਂ? ਨਹੀਂ ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ ਕੋਈ ਇੱਥੇ ਹੀ ਆਈ, ਕੋਈ ਗੱਲ ਨਹੀਂ, ਦੱਸੋ।
ਇਹ ਕਾਹਦੇ ਵਾਸਤੇ ਲੱਗੀ ਹੈ? ਨਹੀਂ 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 ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ?
ਨਹੀਂ ਨਹੀਂ, ਅੱਤਵਾਦੀ ਅੱਤਵਾਦੀ ਦਾ ਨਹੀਂ, ਅੱਤਵਾਦੀ ਵਾਲੀ ਗੱਲ ਵੀ ਸਰ ਕੋਈ ਆਪਾਂ ਕਿਹੜਾ ਕਿਹਾ ਵੀ ਤੁਸੀਂ ਅੱਤਵਾਦੀ ਗੱਲ ਨਹੀਂ,
ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ, ਜਿਹੜੇ ਕੋਈ ਫੜਨਾ ਤੁਸੀਂ। ਹਾਂ, ਨਹੀਂ ਨਹੀਂ ਨਹੀਂ, ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ, ਤੁਸੀਂ Punjab Police ਸਿੱਖ ਵਿਰੋਧੀ ਹੈ?
ਕੋਈ ਗੱਲ ਐਸ ਨਾ ਜੀ ਨਾ
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ।
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ 2 ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ ਨਹੀਂ, ਰੁਕੋ ਨਹੀਂ, ਕੋਈ ਗੱਲ ਨਹੀਂ, ਐਸ
ਲਿਆ
ਨਹੀਂ ਨਹੀਂ, ਫਿਰ ਆਪਾਂ ਨਹੀਂ
ਸਾਹਿਬ ਨਾਲ ਗੱਲ ਕਰ ਲਓ, ਕੋਈ ਗੱਲ
ਲਿਆਓ, ਗੱਲ ਕਰਾਓ, ਕੌਣ ਆ?
ਨਹੀਂ ਨਹੀਂ ਨਹੀਂ, ਕਿਹੜੀ ਅਥਾਰਟੀ ਆ? ਤੁਸੀਂ ਗੱਲ ਕਰਾਓ ਮੇਰੀ,
ਆ ਲਿਆਓ, ਸਪੀਕਰ
ਗੋਲੀ ਕਰਾ।
ਹਾਂ, ਸਪੀਕਰ ਨਾਲ ਗੱਲ ਕਰਾਓ।
ਲਾਓ।
ਹੈਲੋ, ਆ ਸਰ ਕਰਿਓ ਗੱਲ।
ਓਏ, ਕੰਮ ਲਾ ਲਓ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਮਾਮਾ ਜੀ, ਠੀਕ ਠਾਕ ਹੋ? ਕਿਉਂ ਲੜੀ ਜਾਂਦੇ ਸਰੀ?
ਨਹੀਂ ਨਹੀਂ, ਆ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਦੱਸੋ ਪਹਿਲਾਂ ਮੈਨੂੰ।
ਨਹੀਂ, ਮੇਰੀ ਬੇਨਤੀ ਸੁਣੋ, ਪਤਾ ਕਿ ਕੱਲ ਐਸਐਚਓ ਸਾਹਿਬ ਤੁਹਾਡੇ ਕੋਲੇ ਆਏ ਸੀ ਨਾ?
ਨਹੀਂ, SHO ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਨਹੀਂ, ਕੱਲ ਆਏ ਨੀ ਤੁਹਾਡੇ ਕੋਲੇ? ਇੱਕ ਬੇਨਤੀ ਸੁਣੋ, ਪਤਾ ਕੀ ਹੈ, ਸੀਪੀ ਸਰ ਨੂੰ ਕੋਈ ਇਨਪੁਟ ਮਿਲੀ ਆ 26 ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹਮਲਾ ਹੋਣ ਦੀ ਸੰਭਾਵਨਾ ਹੁੰਦੀ ਹੈਗੀ।
ਨਹੀਂ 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 ਨਹੀਂ, ਦੇਖੋ, ਤੁਸੀਂ ਸਿਕਿਉਰਿਟੀ ਵਧਾ ਦਿਓ।
ਤਾਂ ਸੀਪੀ ਸਰ ਨੇ ਕਿਹਾ ਸੀ।
ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਬਾਅਦ 'ਚ ਜਦੋਂ ਗੱਲ ਠੰਡੀ ਪੈ ਗਈ, ਸਿਕਿਉਰਿਟੀ ਚੱਕ ਲਈ ਮੇਰੀ। ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ ਨਹੀਂ, ਲਿਖਤੀ ਸੁਣੋ ਸੁਣੋ, ਪਰ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਵੀ ਸੇਫ ਰੱਖਣਾ, ਆਪਾਂ ਨੂੰ ਸੇਫ ਰੱਖਣਾ ਸਾਰੇ।
ਨਹੀਂ ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਮੰਤਰਾਲੇ ਨੇ ਮੈਨੂੰ, ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ 22+।
ਪਤਾ ਕੀ ਮਾੜਾ ਨਾ SHO ਸਾਹਿਬ ਨਾਲ ਗੱਲ ਕਰ ਲਓ, ਉਹਨਾਂ ਨੇ ਕਿਹਾ ਸੀ ਮਤਲਬ ਦੱਸ ਕੇ
ਨਹੀਂ
ਗੱਲ ਕਰ ਲੱਗੇ, ਕੋਈ ਗੱਲ ਨੀ।
ਜਾਣਾ ਵੀ ਅਸੀਂ ਆਪਦੀ ਸਿਕਿਉਰਿਟੀ ਨਾਲ ਲਾਵਾਂਗੇ, ਤੁਸੀਂ ਜਾਣਾ ਨਾ।
ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ?
ਸੈਂਟਰ ਵਿਸ਼ਵਾਸ ਨਹੀਂ ਆ।
ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਣੀ ਰੋਟੀ ਪਾਣੀ ਨਹੀਂ ਕਮਾਉਣੀ?
ਉਹ ਬੰਦ ਨਹੀਂ 26 ਜਨਵਰੀ ਤੱਕ ਨਾ ਕੋਈ ਇਨਪੁਟ ਮਿਲੀ ਹੈ 26 ਜਨਵਰੀ ਤੱਕ।
ਨਹੀਂ ਸਰ, ਦੇਖੋ, ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ ਸਾਨੂੰ ਸਿਕਿਉਰਿਟੀ ਤੁਹਾਨੂੰ ਅਸੀਂ ਦੇਵਾਂਗੇ, ਉਹ ਥੋੜੀ ਜਿਹੀ ਵੱਧ ਦੇਵਾਂਗੇ।
ਨਹੀਂ ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ Punjab Police ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ Punjab Police ਸਿੱਖ ਵਿਰੋਧੀ ਆ।
ਨਹੀਂ ਜਾਣਾ ਕਿੱਥੇ ਹੁਣ ਪਤਾ ਲੱਗੇ?
ਨਹੀਂ ਜਾਣਾ ਕਿੱਥੇ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ?
ਪੁਲਿਸ ਕਿੱਥੇ? ਪੁਲਿਸ ਤਾਂ ਤੁਹਾਡੇ ਨਾਲ ਲੱਗੀ ਆ,
ਨਹੀਂ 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 ਨਹੀਂ, ਉਹ ਸਾਡੇ ਨਾਲ ਕਿਤੇ ਲੱਗੇ? ਤੁਸੀਂ ਤਾਂ ਬੰਦੇ ਕੱਲ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ 26 ਤਰੀਕ ਦਾ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਨਹੀਂ ਗੁਰੂ, ਅੱਤਵਾਦੀ ਕਹੋਗੇ ਨਾ, ਅਸੀਂ ਅੱਤਵਾਦ ਦੇ ਖਿਲਾਫ ਹੁੰਦੇ ਜਾਂ ਅੱਤਵਾਦ
ਤੁਹਾਡੀ ਸਿਕਿਉਰਿਟੀ ਲਈ ਆ।
ਨਹੀਂ ਨਹੀਂ, ਅਸੀਂ ਸਾਨੂੰ ਕੋਈ ਸਾਨੂੰ ਦੇਖੋ, ਸੀਪੀ ਸਰ ਨੂੰ ਵੀ ਦੱਸ ਦਿਓ, ਤੁਹਾਡਾ ਫੋਨ ਹੈਂਡ ਫਰੀ ਆ, ਵੀਡੀਓ ਬਣ ਰਹੀ ਆ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ।
ਥੋੜਾ ਜਿਹਾ ਸਿਕਿਉਰਿਟੀ ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ ਸਿਕਿਉਰਿਟੀ ਲਾ ਦਿੰਦੇ
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ। मुझे रोक सकते हो? बताइए सीआरपी साहब, आप केंद्र से आए हो।
नहीं सर, हम नहीं रोक सकते।
फिर ये क्यों रोक रहे हैं जी? एक नहीं नहीं, आप केंद्र से आए हो, गृह मंत्रालय इंडिया का बहुत बड़ा है, ये Punjab Police क्यों रोक रही है?
हम तो सर आपकी सुरक्षा में लगाए हुए हैं।
अगर इनको सीआरपी पे कोई विश्वास नहीं है, जो केंद्र का गृह मंत्रालय है, एक सीआरपी बहुत बड़ी होती है केंद्रीय, जो हमारे माननीय गृह मंत्री जी अमित शाह या और लोगों के पास है।
ਹਾਂਜੀ ਸਰ।
जब 22+ दे दिया, फिर उनका कोई लिखती मेरे को ऑर्डर दे दो, मैं नहीं जाऊंगा। लिखती तो ऑर्डर मेरे को दो ना कम से कम।
ਇਸ ਨਾਲ ਗੱਲ ਕਰੋ ਫਿਰ ਕੋਈ ਯਾਰ।
ਉਹ ਮਾਰਾ ਮੈਂ ਕਿਉਂ SHO ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। ਡੀਜੀਪੀ ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ Gursimran Singh Mand ਰੁਕਿਆ ਜਾ ਰਿਹਾ। ਆ ਜਾਓ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਉਹ ਗੁਰੂ ਜੀ, ਖੜ ਕੇ ਕੋਈ ਗੱਲ ਨਹੀਂ, ਜਿਹੜੀ ਗੱਲ ਤੁਸੀਂ ਕੋਈ ਗੱਲ ਕਰ ਲਓ, ਮੈਂ ਕਰ
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ, ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ। ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ, ਮੈਂ ਥਾਣੇ ਜਾਣਾ।
ਉਹ ਨਹੀਂ ਗੁਰੂ।
ਉਹ ਗੱਲ ਤਾਂ ਸੁਣੋ।
ਹਾਂ, ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ?
ਸਮਝ, ਕੋਈ ਗੱਲ ਨਹੀਂ,
ਨਹੀਂ, ਮੈਂ ਖੜਨਾ ਕਿਉਂ ਯਾਰ? ਮੈਂ ਕਿਉਂ ਖੜਾਂਗਾ ਯਾਰ? ਨਹੀਂ ਨਹੀਂ, ਐਵੇਂ ਨਹੀਂ ਭਾਜੀ, ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ ਜਾਊ, ਮੰਨ ਜਾਓ ਹਾਈ ਕੋਰਟ ਦਾ ਮੈਟਰ ਹੋਊਗਾ ਇਹ।
ਕੋਈ ਗੱਲ ਨਹੀਂ, ਚੱਲੋ ਇੱਕ ਵਾਰੀ ਗੱਲ ਕਰ, ਇਸ ਨਾਲ ਗੱਲ ਕਰ।
ਨਹੀਂ ਨਹੀਂ, ਹਾਈ ਕੋਰਟ ਜਾਊਗਾ ਨਾ, ਮੈਂ ACP ਨੂੰ ਤਬਾਦਲਾ ਕਰਾਊਂਗਾ ਮਾਨ ਜੋ ਹਾਈ ਕੋਰਟ 'ਚ ਜਾ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਜਾਓ, ਥੋੜ੍ਹਾ ਜਿਹਾ ਖੜ੍ਹ ਜਾਓ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗਾ ਇਸ ਨਾਲ ਕਰਾਉਣਾ, ਕੋਈ ਗੱਲ ਨਹੀਂ।
ਹਾਂ ਹਾਂ, ਮੈਂ ਹਾਈ ਕੋਰਟ ਜਾਊਂਗਾ। ਨਹੀਂ, ਐਸਾ ਚੋਦਾ ਨਾ ਕਰਾ ਦੋ। 50 ਸਾਲਾਂ ਚੱਕ ਲੈਂਦੀ ਆ ਜਦੋਂ ਕਾਹਦਾ ਬਚਾ ਯਾਰ ਮੈਨੂੰ?
ਬਚਾਅ ਸਰ ਤੁਹਾਡਾ।
ਮੈਂ ਖੁਦ ਮਰਨ ਨੂੰ ਤਿਆਰ ਆ ਯਾਰ, ਮੈਨੂੰ ਨਹੀਂ ਤੁਹਾਡੀ Punjab Police ਚਾਹੀਦੀ।
ਕੋਈ ਨਹੀਂ ਸਰ। ਸਰ ਆਪਣੇ ਮਾਨ ਸਾਹਿਬ ਥੋੜ੍ਹੇ ਬਾਹਰ ਆ ਗਏ, ਕਹਿੰਦੇ ਗੁਰਦੁਆਰੇ ਜਾਣਾ ਜੀ, ਰੋਕਿਆ ਸਰ ਮੈਂ ਪਿੱਛੇ। ਮੈਂ ਸਰ ਕੀਤੀ ਹੁਣੀ ਗੱਲ, ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ, ਕੋਲੇ ਖੜੇ ਸੀਗੇ। ਓਕੇ, ਅੱਛਾ ਜੀ, ਠੀਕ ਆ ਸਰ, ਆ ਜਾਓ, ਆ ਜਾਓ। ਆਉਂਦੇ ਆਉਂਦੇ ਸਰ।
ਨਹੀਂ ਨਹੀਂ, ਉਹਦਾ ਗੱਲ ਕਰਾਓ।
ਤੁਸੀਂ ਮੇਰੀ ਗੱਲ ਤਾਂ ਸੁਣੋ, ਇੱਕ ਆ ਗਏ ਸਰ, ਆ ਗਏ ਸਰ।
ਮੈਂ ਨਹੀਂ ਮੈਨੂੰ ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਮੈਨੂੰ ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਮੈਂ ਕਿਹਾ ਮੇਰੀ ਤਾਂ ਸੁਣ ਲਓ। ਉਹ ਗੁਰੂ ਜੀ, ਕੋਈ ਗੱਲ ਨਹੀਂ। ਉਹ ਰੁਕ ਜਾਓ ਸਰ, ਉਹ ਮੈਂ ਗੱਲ ਕਰਾਉਣਾ ਗੱਲ
ਨਹੀਂ, ਰੁਕਣਾ ਕਿਉਂ ਉਹ ਯਾਰ? ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ, ਰਹਿਣ ਦੋ, ਗੁਰੂ ਜੀ ਰਹਿਣ ਦੋ, ਗੱਲ ਤਾਂ ਸੁਣ ਲਓ ਮੇਰੀ। ਹੈਂ, ਮੈਂ ਗੱਲ ਤਾਂ ਇੱਕ ਮਿੰਟ ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਹੋ ਤੁਸੀਂ? ਮੈਨੂੰ ਕਿਹੜੇ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ ਯਾਰ? ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਦੰਨਾ ਫਿਰ, ਕੋਈ ਨਹੀਂ, ਮੈਂ ਕਰਾਉਣਾ
ਹਾਂ, ਲਿਖਤੀ ਆਰਡਰ ਦਿਓ। ਉਹ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਹੈ। ਅਸੀਂ ਮੰਨ ਜਾਓ ਹਾਈ ਕੋਰਟ ਜਾਊਂਗਾ ਮੈਂ।
ਆ ਕਰਾਉਂਦੇ।
ਦੇਖੋ, ਜਾਂ ਵੀ ਸਿੱਖ ਵਿਰੋਧੀ ਉਹ ਦੱਸ ਦੇ ਭਾਈ ਵੀ ਸਾਡੀ Punjab Police ਸਿੱਖ ਵਿਰੋਧੀ ਹੈ, ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ।
ਉਹ ਨਹੀਂ ਸਰ, ਚਲੋ ਤੁਸੀਂ ਗੱਲ ਤਾਂ ਸੁਣੋ, ਥੋੜੀ ਸਿਕਿਉਰਿਟੀ ਹੈ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਮੈਨੂੰ ਸਿਕਿਉਰਿਟੀ ਕੀ ਯਾਰ? ਮੇਰੇ ਸਿਕਿਉਰਿਟੀ ਆਪਦੀ ਹੈਗੀ ਮੇਰੇ ਕੋਲ ਸੈਂਟਰ ਦੀ।
ਉਹ ਸਰ, ਉਹ ਯਾਰ ਆ ਜਾਓ ਯਾਰ, ਕਿੱਥੇ ਕਹੋ ਤੁਸੀਂ ਯਾਰ?
ਦੱਸੋ, ਮੈਨੂੰ ਕਿਉਂ ਰੋਕਿਆ ਯਾਰ? ਆ ਲੈ, ਨਹੀਂ, ਮੈਨੂੰ ਕਿਉਂ ਰੋਕਿਆ ਯਾਰ?
ਇੱਥੇ ਇਕੱਲਾ ਹੀ ਆ ਮੈਂ, ਆ ਜਾਓ ਯਾਰ।
ਦੱਸੋ।
ਉਹ ਆ ਜਾਓ ਸਰ, ਉਹ ਜਾ ਰਹੇ ਆ ਥੋੜਾ ਬਾਹਰ। ਹੁਣ ਮੈਂ ਅੱਗੇ ਵੀ ਸਰ ਨਾਲ ਵੀ ਗੱਲ ਕੀਤੀ, ਇਕੱਲਾ ਮੈਂ ਤਾਂ ਕਰਾਂ ਹੁਣ, ਨਹੀਂ ਰੋਕਦੇ। ਉਹ ਨਹੀਂ ਯਾਰ, ਜਾਂਦੇ ਪਿਆ ਨਾਲ ਹੀ ਨੇ, ਆ ਜਾਓ। ਉਹ ਰੁਕ ਜਾਓ ਸਰ, ਮੇਰੀ ਗੱਲ ਸੁਣੋ ਯਾਰ।
ਨਹੀਂ, ਮੈਨੂੰ ਕਿਉਂ ਯਾਰ, ਕਿਹੜੀ ਅਥਾਰਟੀ ਰੋਕ ਰਿਹਾ ਮੈਨੂੰ ਯਾਰ? ਸਾਰੀ ਪਬਲਿਕ ਰੋਕ ਲਓ ਤੁਸੀਂ। ਮੈਨੂੰ ਕਿਹੜੀ ਅਥਾਰਟੀ ਦੇ ਦਿਓ, ਦੱਸੋ ਕਿਹੜੀ ਅਥਾਰਟੀ, ਦੱਸੋ ਯਾਰ।
ਹੈਲੋ ਸਰ, ਉਹ ਸਰ ਹੈ ਨਹੀਂ, ਮੈਂ ਇਕੱਲਾ ਹੀ ਆ ਸਰ, ਨਹੀਂ ਰੁਕਦੇ। ਹੁਣ ਦੱਸੋ ਮੈਂ ਕੀ ਕਰਾਂ ਸਰ? ਗੱਡੀ ਭੇਜਣ ਲੱਗਿਆ।
ਨਹੀਂ, ਧੱਕੇ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ ਮਾਰਦੇ ਥੇ ਸਰ, ਬੰਦੇ ਭੇਜ ਦੋ ਸਰ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ, ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ ਫਿਰ ਅਸੀਂ ਰੁਕ ਜਾਓ ਇੱਕ ਮਿੰਟ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?